ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਵੱਛੀ ਤੁਹਾਨੂੰ ਦਿਖਾਵਾਂਗੇ। ਇੱਕ ਗਾਂ ਬੱਚੇ ਵਾਲੀ ਹੈ ਤੇ ਇੱਕ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਜੀ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ।
7529839275।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਅੱਜ ਦੋ ਗਾਵਾਂ ਤੇ ਇੱਕ ਵੱਛੀ ਹੈ ਨਾ?
ਇੱਕ ਵੱਛੀ ਜੀ।
ਚਲੋ ਪਹਿਲਾਂ ਆਹੀ ਗਾਂ ਦਿਖਾ ਦਈਏ ਆਪਾਂ।
ਵੇਖੋ ਹਰਪ੍ਰੀਤ ਜੀ, ਠੰਡੀ ਧੀਰੀ ਜੀ।
ਥਣ ਦੇਖ ਸਕਦੇ ਤੇ ਲਾਗੇ ਤੋਂ। ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ ਇਹਨੂੰ?
ਸੂਈ ਨੂੰ ਹਰਪ੍ਰੀਤ ਜੀ, ਉਹ ਜਿਹਦੇ ਮਗਰ ਵੱਛਾ, ਇਹਨੂੰ ਸੂਈ ਨੂੰ ਅੱਜ ਹੋ ਗਏ ਹੋਣਗੇ 15-20 ਦਿਨ।
ਠੀਕ ਹੈ।
ਹਾਂਜੀ, 20 ਦਿਨਾਂ ਦੇ ਬਾਹਰ ਨਾ ਹੋਣਗੇ, ਅੰਦਰ ਹੀ ਹੋਣਗੇ।
ਆਹ 20 ਦਿਨਾਂ ਦੇ ਲਾਗੇ ਜਿਹੜਾ ਕਹਿੰਦੇ ਕਿ ਹੋ ਗਏ ਨਾ ਸੂਈ ਨੂੰ। ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਹਰਪ੍ਰੀਤ ਜੀ, ਦੁੱਧ ਇਹਦੇ ਕੋਲ ਜਿਹੜਾ ਹੈਗਾ 14 ਕਿਲੋ।
ਅੱਛਾ।
ਆਪਾਂ ਗਾਰੰਟੀ ਦੇਣੀ 13 ਕਿਲੋ ਦੀ।
ਅੱਛਾ।
13 ਕਿਲੋ ਵੀ ਕੋਈ 12.5 ਕਿਲੋ ਦੁੱਧ ਸਾਡੇ ਘਰੋਂ ਮਿਣ ਕੇ ਲੈ ਜੇ, ਭਾਵੇਂ ਪੰਜ ਡੰਗ ਚਾਰ ਡੰਗ ਆਪਣੀ ਤਸੱਲੀ ਕਰੇ।
ਅੱਛਾ। 12.5 ਲੀਟਰ ਦੁੱਧ ਬਿਲਕੁਲ ਜਿਹੜਾ ਤਿਆਰ ਆ।
ਜਿਹੜਾ ਤਿਆਰ ਹੈ ਵਿਖਾਵੇ ਵਾਲਾ 14 ਲੀਟਰ ਵੀ 15 ਲੀਟਰ ਵੀ ਕਰ ਦਾਂਗੇ। ਜਿੰਨਾ ਚਵਾ ਵੇਖੋ, ਮਾੜਾ ਚਵਾ ਦਿਖਾਈਏ।
ਅੱਛਾ।
ਦੇਖੋ ਚਵਾ,
ਹਾਂ, ਦੇਖ ਸਕਦੇ। ਠੀਕ ਹੈ।
ਜਿੰਨਾ ਚਵਾਇਆ ਦੋ ਬਾਲਟੀਆਂ ਭਰ ਦੂਗੀ।
ਖੋਲੋ ਹਾਂ, ਤੋਰ ਦਈਏ। ਬਾਕੀ ਹੈਗੀ ਵੀ ਜਰਸੀ ਆ ਕ੍ਰੋਸ ਚ ਤੇ ਹੈਗੀ ਵੀ ਠੰਡੀ ਧੀਰੀ ਆ।
ਕੋ ਧਰਮ ਕਰੈ ਹਉ ਧਾਰੇ, ਸਭ ਪਾਵੈ ਸਗਲੇ ਦੁਖ ਟਾਰੇ। ਅਨੇਕ ਜਤਨ ਕਰ ਆਤਮ ਨਹੀਂ ਦਰਵੈ, ਹਰ ਦਰਗਹਿ ਕੋ ਪੈਸੇ ਗਵੈ।
ਆਪਸ ਕੋ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨ ਆਵੈ।
ਸਰਬ ਕੀ ਰੈਨ ਜਾ ਕਾ ਮਨ ਹੋਏ, ਕਹੋ ਨਾਨਕ ਤਾ ਕੀ ਨਿਰਮਲ ਸੋਏ।
ਜਗ ਲਗ ਨਾਨਕ ਮੁਸੀਬਤ ਹੋਏ, ਤਾ ਬਿਨ ਕੋ ਸੁਖ ਨਾਹੀ ਕੋਇ।
ਜਗ ਇਹ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮਹਿ
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ, ਚਲੋ ਬਾਹਰ ਡੰਗਰ ਨਹੀਂ ਲੱਭਣ ਡਿਆ।
ਹਾਂਜੀ।
ਆਪਣੇ ਕੋਲ, ਚਲੋ ਦਲਾਲ ਦਲੂਲ ਹੈਗਾ, ਆਪਾਂ ਫਿਰ ਕੇ ਲੈ ਲਈਦਾ ਡੰਗਰ।
ਹਾਂਜੀ।
ਚਲੋ ਪੁਰਾਣੇ ਰਹੇ ਆ ਕੰਮ ਕਰਨ।
ਹਾਂਜੀ।
ਬਾਕੀ ਜਿਹੜੇ ਹਿਸਾਬ ਨਾਲ ਬਾਜ਼ਾਰ ਹੈ, ਮੁੱਲ ਤੇ ਵੈਟ 45,000 ਕਰਾਉਂਦੀ ਆ।
ਅੱਛਾ।
ਤੁਸੀਂ ਦੱਸ ਦਿਓ।
ਜੇ ਅੱਜ ਹੀ ਕਰੀਏ ਜੈਸ ਨੋ ਵਾਲੀ ਗੱਲ।
40,000 ਦੀ ਦੇ ਦਈਏ।
40 ਚੋਂ ਕਿੰਨਾ ਕਰ ਦੋਗੇ ਮਨ?
1000 ਕਰ ਦਾਂਗੇ।
ਅੱਛਾ।
ਹਾਂਜੀ।
ਚਲੋ 1000 ਹੋਰ ਛੱਡ ਦਿਓ ਮੌਕੇ ਤੇ।
ਚਲੋ ਛੱਡ ਦਾਂਗੇ, ਦੇ ਦਾਂਗੇ ਹਰਪ੍ਰੀਤ।
38,000 ਦੀ ਦੇ ਦੋਗੇ। ਬਾਕੀ ਕੋਈ ਫੋਨ ਲਾਵੇ, ਮਾਨਤਨ ਖੁੱਲਾ ਕਰ ਦੋਗੇ ਹੋਰ?
ਕੋਈ ਨਹੀਂ, ਕੋਈ ਨਹੀਂ, ਕੋਈ ਫੋਨ ਲਾਵੇ, ਮਾਨ ਤਾਨ ਖੁੱਲਾ ਕਰਾਂਗੇ। ਬਾਕੀ ਇਹ ਨਾ ਕੋਈ ਸਮਝੇ ਵੀ ਦੁੱਧ 12.5 ਕਿਲੋ ਦੱਸਿਆ, ਦੁੱਧ 10 ਕਿਲੋ ਨਿਕਲੂਗਾ।
ਅੱਛਾ। ਅੱਛਾ। ਅੱਛਾ।
ਜਿਹੜਾ 10 ਕਿਲੋ ਵਾਲਾ ਵੀਰ ਆ, ਉਹ 14 ਕਿਲੋ ਹੀ ਮੰਨੇ।
ਅੱਛਾ।
ਤੇ ਜਿਹਨੇ ਮੰਨਣਾ ਵੀ ਯਕੀਨ ਕਰਨਾ ਵੀ 12.5 ਕਿਲੋ ਹੋਊਗਾ, ਉਹ ਭਾਵੇਂ ਸਾਡੇ ਘਰ ਚੋ ਕੇ ਲੈ ਜੀ, ਨਹੀਂ ਤਾਂ ਉਹਦੇ ਘਰ ਦੋ ਡੰਗ ਦੀ ਤਸੱਲੀ ਹੋਊ।
ਅੱਛਾ। ਇਹ ਆ ਕਿ ਦੁੱਧ ਇੱਥੋਂ ਹੀ ਦੋ ਟਾਈਮ ਚੋ ਕੇ ਖੜੇ, ਗਰਮੀ ਦਾ ਮੌਸਮ ਆ, ਬਾਅਦ ਚ ਕਈ ਸਾਹ ਵਾਲੀਆਂ ਚੀਜ਼ਾਂ ਵਾ, ਇੱਥੋਂ ਦੁੱਧ ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਜੇ।
ਚੋ ਕੇ ਖੜੇ। ਹਾਂਜੀ, ਲੈ ਜੇ, ਆਪਣੀ ਸਾਈ ਲੈ।
ਤੇ ਬਾਕੀ ਇਹ ਆ ਕਿ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਖੁੱਲਾ ਹੋ ਜਾਊਗਾ।
ਕੋਈ ਨਹੀਂ, ਦੇ ਦਾਂਗੇ, ਮਾਨ ਤਾਨ ਖੁੱਲਾ ਕਰੋ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਬੱਚੇ ਤੋਂ ਬਿਨਾਂ ਹੀ ਆ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ 8 ਕਿਲੋ।
ਅੱਛਾ।
ਇਹਦੀ ਗਾਰੰਟੀ ਹੋਊਗੀ 7 ਕਿਲੋਆਂ ਦੀ।
ਠੀਕ ਆ।
ਹਾਂਜੀ।
ਤੋਰੋ ਹਾਂ।
ਇਹਨੂੰ ਹਰਪ੍ਰੀਤ ਜੀ ਘਰ ਵਾਲੇ ਕਹਿੰਦੇ ਵੀ 2 ਮਹੀਨੇ ਹੋ ਗਏ ਬਣੀ ਨੂੰ।
ਅੱਛਾ।
ਇਹਦੀ ਗਾਰੰਟੀ ਕੋਈ ਨਹੀਂ ਜੀ, ਨਾ ਡਾਕਟਰ ਨੂੰ ਅਸੀਂ ਫੋਨ ਕੀਤਾ ਜੀ ਤੇ ਨਾ ਚੈੱਕ ਕਰਾਈ ਜੀ।
ਠੀਕ ਹੈ। ਅੱਛਾ।
ਬਾਕੀ ਬੁੱਢਾ ਬੁੱਢਰੀ ਹੋ ਕਹਿੰਦੇ ਵੀ ਸਾਡੀ ਵੈੜ ਨਹੀਂ ਫਿਰਦੀ ਹੁੰਦੀ।
ਅੱਛਾ।
ਬਾਕੀ ਪਤਾ ਕੋਈ ਨਹੀਂ ਜੀ। ਜੇ ਕਿਸੇ ਵੀਰ ਦੀ ਬਣ ਜੇ ਤੇ ਵੱਛੀ 35,000 ਦੀ।
ਨਾਮ ਜਪੈ ਨਾਨਕ ਮਨ ਪ੍ਰੀਤ। ਸ਼ਲੋਕ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ।
ਬਾਕੀ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਚੰਗਾ। ਚਲੋ ਗਰਮੀਆਂ 'ਚ ਚਾਹ ਪਾਣੀ ਦਾ ਸਾਰੀ ਜਾਊਗੀ। ਤੇ ਪੱਕਾ ਦੁੱਧ ਵਿੱਚ ਹੀ 7 ਲੀਟਰ ਹੈਗਾ ਇਹਦੇ ਕੋਲ?
7 ਕਿਲੋ, 7 ਕਿਲੋ ਹਰਪ੍ਰੀਤ ਜੀ ਪੱਕਾ। ਬਾਕੀ ਵੱਛੀ ਥੋੜੀ ਡਰਦੀ ਹੈ, ਠੰਡੀ ਧੀਰੀ।
ਠੀਕ ਆ। ਠੀਕ ਆ।
ਹਾਂਜੀ, ਬਾਕੀ ਫੈਂਡ ਵੀ 6 ਦੇ ਲਾਗੇ ਬੰਨੇ ਇਹਦੀ ਆਉਂਦੀ।
ਤੇ ਕਿੰਨਾ ਮੁੱਲ ਇਹਦਾ?
ਮੁੱਲ ਹਰਪ੍ਰੀਤ ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ 20,000 ਕਰ ਲਈਏ,
ਜਾਇਜ਼ ਹੀ ਕਰੀਏ ਗੱਲ।
18,000 ਦੀ ਦੇ ਦਈਏ।
18 ਦੀ ਵਿੱਚੋਂ ਕਰ ਦੋਗੇ ਮਾਨਤਾਨ ਖੁੱਲ੍ਹ?
ਹਾਂਜੀ, ਤੁਸੀਂ ਦੱਸ ਦਿਓ, ਦੇ ਦਾਂਗੇ, ਦੇ ਦਾਂਗੇ, ਕੋਈ ਨਹੀਂ।
ਕਿੰਨੇ 17 ਦੇ ਦਈਏ? ਠੀਕ ਹੈ।
ਇਹ ਨਾ ਕੋਈ ਵੀਰ ਭਰਾ ਸਮਝੇ ਵੀ ਦੁੱਧ ਵਿਖਾਵੇ ਵਾਲਾ ਦੱਸਣ ਦੇ, ਦੁੱਧ 7 ਕਿਲੋ ਦੇ ਥੱਲੇ ਤੇ 12.5 ਕਿਲੋ ਦੇ ਥੱਲੇ।
ਚਲ। ਅੱਛਾ।
ਕੋਈ ਮਿਣ ਕੇ ਲੈ ਜੇ, ਭਾਵੇਂ 4 ਡੰਗ 5 ਡੰਗ। ਆਪਾਂ ਅੱਗੇ ਵੈੜਾਂ ਘੱਲੀਆਂ, ਅਜੇ ਤੱਕ ਤੁਹਾਨੂੰ ਵੀ ਕੋਈ ਲਾਮਾ ਆਇਆ ਹੋਵੇ?
ਠੀਕ ਹੈ।
ਨਹੀਂ ਲਾਮਾ।
ਆ ਚਲੋ ਅਜੇ ਤੱਕ ਤੇ ਬਚਾ ਹੀ ਆ, ਗਾਂ ਵੀ ਬਚਾ ਹੀ ਰਵੇ।
ਹਾਂਜੀ, ਕੋਈ ਲਾਮਾ ਆਉਂਦਾ ਨਹੀਂ। ਆਪਾਂ ਚਵਾ ਕੇ ਪਹਿਲੀ ਗੱਲ ਤੇ ਚਲੋ ਵੀਡੀਓ ਕਾਲ ਤੇ ਚਵਾ ਕੇ ਦੇਈ ਦੀਆਂ, ਜੇ ਨਹੀਂ ਕਿਸੇ ਨੇ ਦੋ ਡੰਗ ਦੀ ਤਸੱਲੀ ਹੋਊਗੀ ਆਪਣੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਠੀਕ, ਤੇ ਵੱਛੀ ਤੇ ਦਿਖਾ ਦਈਏ ਇੱਕ ਵਾਰੀ।
ਵੱਛੀ ਦਿਖਾਓ।
ਇਹ ਕਿਹੜੀ ਵੱਛੀ ਲੈਂਦੀ ਯਾਰ ਕੀ?
ਵੱਛੀ ਵੇਖੋ ਹਰਪ੍ਰੀਤ, ਜਰਸੀ ਚ ਆਉਂਦੀ, ਬੂਥੀ ਵੇਖੋ ਜਰਸੀ ਵਾਲੀ ਜੇ।
ਠੀਕ ਹੈ।
ਇਹ ਤਾਂ ਕਿਸੇ ਨੇ ਸਾਂਭ ਵਾਲੀ ਫੀਡ ਦੀ ਬੋਰੀ ਪਾਤੀ ਨਾ, ਵੱਛੀ ਬਣਨ ਵਾਲੀ ਹੈ।
ਅੱਛਾ। ਠੀਕ ਆ, ਜੇ ਚਲੋ ਕਈਆਂ ਦਾ ਹੁੰਦਾ ਕਿ ਅਸੀਂ ਵੱਛੀ ਘਰ ਦੀ ਪਾਲੀਏ।
ਹਾਂਜੀ,
ਤੇ ਇਹਦਾ ਕੀ ਹਿਸਾਬ ਜੇ?
ਕੋਈ ਨਹੀਂ, ਕਰ ਲਾਂਗੇ ਹਰਪ੍ਰੀਤ ਜੀ ਫੋਨ ਤੇ, ਕੋਈ ਵੀਰ ਭਰਾ ਫੋਨ ਲਾ ਕੇ ਦੇ ਦਾਂਗੇ, ਕੋਈ ਗੱਲ।
ਅੱਛਾ, ਇਹ ਦੇ ਦੋਗੇ? ਠੀਕ ਹੈ, ਚਲੋ ਕੋਈ ਫੋਨ ਲਾ ਕੇ ਪੁੱਛ ਲੈ।
ਹਾਂਜੀ, ਬਾਕੀ ਵੱਛੀਆਂ ਵਾਲ ਫੇਰ ਮਾਰ ਦਿਓ ਕੈਮਰਾ।
ਤੇ ਬਾਕੀ ਆਹ ਦੋ ਗਾਵਾਂ ਵਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ।
ਵੇਖੋ ਹਰਪ੍ਰੀਤ ਜੀ, ਵਿਖਾਓ। ਲਈ ਵੀ ਘਰ ਚੋਂ, ਇਹ ਨਹੀਂ ਵੀ ਵਪਾਰੀਆਂ ਕੋ ਆਈਆਂ, ਘਰ ਚੋਂ ਵੱਛੀਆਂ ਲਈਆਂ ਜੀ।
ਠੀਕ ਆ।
ਹਾਂਜੀ, 2-2 3-3 ਕਿਲੋ ਵਧਣਗੀਆਂ, ਘਟਦੀਆਂ ਨਹੀਂ।
ਠੀਕ ਹੈ ਜੀ। ਬਾਕੀ ਆਪਣੀ ਸਮਝਣਾ ਵੇਖ ਚਾਹ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।